Punjab ਦਾ ਕਿਸਾਨ, ਜੋ ਕਿ ਮੁਲਕ ਦੇ ਅੰਨ ਭੰਡਾਰ 'ਚ ਸਭ ਤੋਂ ਵੱਧ ਹਿੱਸਾ ਪਾਉਂਦਾ ਹੈ, ਅਕਸਰ ਹੀ ਕਦੇ ਕੁਦਰਤ ਦੀ ਤਾਂ ਕਦੇ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਹੁੰਦਾ ਵਿਖਾਈ ਦਿੰਦਾ ਹੈ। ਹੁਣ ਇੱਕ ਵਾਰ ਫੇਰ ਅੰਨਦਾਤੇ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਸਾਫ਼ ਵੇਖੀਆਂ ਜਾ ਰਹੀਆਂ ਨੇ। ਇਸ ਦੀ ਵਜ੍ਹਾ ਹੈ ਬੋਨਾ ਵਾਇਰਸ, ਜੋ ਕਿ ਝੋਨੇ ਦੀ ਫਸਲ ਨੂੰ ਤਬਾਹ ਕਰਨ ਤੇ ਲੱਗਿਆ ਹੋਇਆ ਹੈ। ਇਸ ਦਾ ਪੂਰਾ ਨਾਮ ਹੈ Southern Rice Black Streaked Dwarf Virus, ਜਿਸ ਦੇ ਕਾਰਨ ਝੋਨੇ ਦੇ ਬੂਟੇ ਦਾ ਕੱਦ ਨਹੀਂ ਵੱਧਦਾ ਤੇ ਨਾ ਹੀ ਦਾਣਾ ਬਣਦਾ ਹੈ। ਇਸ ਕਸੂਤੀ ਸਥਿਤੀ 'ਚ ਜ਼ਿਲ੍ਹਾ ਪਠਾਨਕੋਟ ਦੇ ਕਈ ਕਿਸਾਨ ਆਪਣੇ ਝੋਨੇ ਨੂੰ ਖੇਤਾਂ ਦੇ ਵਿੱਚ ਹੀ ਵਾਹੁਣ ਲਈ ਮਜਬੂਰ ਹੋ ਰਹੇ ਨੇ, ਜਿਸ ਨੂੰ ਹੁਣ ਦਾਣਾ ਪੈਣਾ ਸੀ। ਕਿਸਾਨਾਂ ਦਾ ਕਹਿਣਾ ਹੈ ਕਿ ਵਾਇਰਸ ਕਾਰਨ ਉਹਨਾਂ ਦੀ ਫਸਲ ਵੱਧ ਨਹੀਂ ਰਹੀ, ਫਸਲ ਦੀ ਲੰਬਾਈ ਰੁਕ ਗਈ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨਾਲ ਵੀ ਕਈ ਵਾਰ ਰਾਬਤਾ ਕਾਇਮ ਕੀਤਾ ਗਿਆ। ਉਹਨਾਂ ਵੱਲੋਂ ਦੱਸੀਆਂ ਗਈਆਂ ਸਪਰੇਹਾਂ ਅਤੇ ਖਾਦਾਂ ਦੀ ਵਰਤੋਂ ਵੀ ਕੀਤੀ ਗਈ, ਬਾਵਜੂਦ ਇਸ ਦੇ ਫਸਲ 'ਚ ਕੋਈ ਵੀ ਤਬਦੀਲੀ ਨਜ਼ਰ ਨਹੀਂ ਆ ਰਹੀ। ਪੀੜਤ ਕਿਸਾਨਾਂ ਨੇ ਸਰਕਾਰ ਤੋਂ ਫਸਲੀ ਨੁਕਸਾਨ ਦਾ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ ਤਾਂ ਜੋ ਉਹ ਕੋਈ ਦੂਜੀ ਫਸਲ ਬੀਜ ਸਕਣ। ਕੁਝ ਕਿਸਾਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਝੋਨੇ ਦੀ ਇੱਕ ਸੌ ਇਕੱਤੀ ਕਿਸਮ ਬੀਜਣ ਦੀ ਸਿਫਾਰਿਸ਼ ਕੀਤੀ ਗਈ ਸੀ, ਪਰ ਉਸ ਤੇ ਵੀ ਵਾਇਰਸ ਦਾ ਹਮਲਾ ਹੋ ਗਿਆ।
ਇੱਕ ਸੌ ਇਕੱਤੀ ਗੌਰਮੈਂਟ ਦੇ ਕਹਿਣ ਤੇ ਅਸੀਂ ਵੀ ਝੋਨਾ ਲਾਇਆ ਸੀ ਇਹ, ਹੈਗਾ ਨੀ। ਇਹ ਵੈਰਾਈਟੀ ਜਿਹੜੀ ਇੰਨੀ ਮਾੜੀ ਨਿਕਲੀ ਹੈ ਕਿ ਇਹਦੀ ਅਸੀਂ ਮਹੀਨਾ ਮਹੀਨਾ ਲਾਏ ਤੇ ਹੋ ਗਿਆ, ਇਹਦੀ ਗਰੋਥ ਹੀ ਕੋਈ ਨਹੀਂ ਹੈ, ਹੈ ਨੀ। ਤੇ ਉਹਦੇ ਬਾਰੇ ਅਸੀਂ ਕੀ ਕਹਿ ਸਕਦੇ ਜੀ? ਐਗਰੀਕਲਚਰ ਵਾਲੇ ਜਿਹੜੇ ਉਹਦਾ ਦਵਾਈਆਂ ਪਾਓ, ਹੈ ਨੀ। ਦਵਾਈਆਂ ਪਾਉਣ ਤੇ ਕੀ ਹੈ ਜੀ, ਉਹਦਾ ਕੋਈ ਹੱਲ ਹੀ ਕੋਈ ਨਹੀਂ ਪੱਕਾ ਦੱਸਦੇ, ਉਹ ਤੇ ਫਾਇਦਾ ਕੀ ਉਹਦਾ ਨਹੀਂ। ਇਹ ਹੈ ਵੀ ਚਲੋ ਅਸੀਂ ਇਹਨੂੰ ਵਾਹ ਕਰਦੇ ਹਾਂ ਇਸ ਕਾਰਨ ਕਿ ਬਾਕੀ ਦਾ ਜਿਹੜਾ ਲੋਕਾਂ ਲਾਏ ਦਾ ਵਾ ਬਾਣੇ ਬਾਣੇ ਨਾਲ ਸਾਰੇ ਦੁਨੀਆ ਨੂੰ ਬਾਕੀ ਤੇ ਕਰਨਾ ਹੈ ਨੀ। ਸਰਕਾਰ ਇਹ ਆ ਵੀ ਚਲੋ ਕੋਈ ਨਾ ਕੋਈ ਇਹਦੇ ਬਾਰੇ ਸੋਚਣਾ ਚਾਹੀਦਾ ਹੈ ਨੀ, ਜ਼ਿਮੀਦਾਰ ਬਾਰੇ ਸੋਚਣਾ, ਜ਼ਿਮੀਦਾਰ ਤਾਂ ਅੱਗੇ ਮਰੇ ਦਾ।
ਭਾਈ, ਇਹ ਝੋਨਾ ਨਾ ਥੋੜ੍ਹਾ ਗਿੱਠਾ ਰਹਿ ਰਿਹਾ। ਸਪਰੇਆਂ ਵੀ ਕੀਤੀਆਂ ਪਰ ਇਹਨਾਂ ਨਾਲ ਕੋਈ ਫਰਕ ਨਹੀਂ ਪੈਣ ਡਿਆ। ਅੱਧੇ ਨਾਲੋਂ ਜ਼ਿਆਦਾ ਝੋਨਾ ਮੈਂ ਕੀ ਗਿੱਠਾ ਰਹਿ ਗਿਆ ਵਿੱਚ, ਜਿਹਨੂੰ ਕਿ ਦਾਣਾ ਨਹੀਂ ਲੱਗਦਾ।
ਕੀ ਬਿਮਾਰੀ ਕੀ ਦੱਸ ਰਹੇ ਆ ਖੇਤੀਬਾੜੀ?
ਇਹ ਬਿਮਾਰੀ ਸਪਰੇਅ ਦੱਸਦੇ ਆ, ਸਪਰੇਅ ਕਰਨ ਡੇ ਆ, ਪਰ ਸਪਰੇਅ ਨਾਲ ਕੋਈ ਅਸਰ ਨਹੀਂ ਹੋਣ ਡਿਆ।
ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦਾ ਇਸ ਮਾਮਲੇ ਸੰਬੰਧੀ ਕਹਿਣਾ ਹੈ ਕਿ ਜੋ ਵਾਇਰਸ ਝੋਨੇ ਨੂੰ ਆਪਣੀ ਲਪੇਟ 'ਚ ਲੈ ਰਿਹਾ, ਉਸ ਦੀ ਰੋਕਥਾਮ ਦੇ ਲਈ ਟੀਮਾਂ ਕਾਇਮ ਕੀਤੀਆਂ ਗਈਆਂ ਨੇ। ਉਹਨਾਂ ਇਹ ਵੀ ਦੱਸਿਆ ਕਿ ਪੀਏਯੂ ਨੂੰ ਵੀ ਇਸ ਬਾਰੇ ਜਾਣਕਾਰੀ ਦੇ ਦਿੱਤੀ ਗਈ ਹੈ ਤਾਂ ਜੋ ਇਸ ਦਾ ਕੋਈ ਹੱਲ ਕੱਢਿਆ ਜਾ ਸਕੇ। ਉਹਨਾਂ ਕਿਹਾ ਕਿ ਜੇਕਰ ਕੋਈ ਕਿਸਾਨ ਇਸ ਬਿਮਾਰੀ ਨੂੰ ਆਪਣੇ ਖੇਤ ਦੇ ਵਿੱਚ ਵੇਖਦਾ ਹੈ ਤਾਂ ਉਹ ਜਲਦਬਾਜ਼ੀ 'ਚ ਆਪਣੇ ਝੋਨੇ ਨੂੰ ਨਸ਼ਟ ਨਾ ਕਰੇ, ਸਗੋਂ ਵਿਭਾਗ ਨਾਲ ਰਾਬਤਾ ਕਾਇਮ ਕਰਕੇ ਇਸ ਦਾ ਹੱਲ ਕੱਢੇ।
ਸਾਡੇ ਖੇਤੀਬਾੜੀ ਮਹਿਕਮੇ ਦੇ ਵਿੱਚ ਸਾਨੂੰ ਇਹ ਫਾਰਮਰਸ ਨੇ ਸਾਨੂੰ ਕੰਟੈਕਟ ਕੀਤਾ ਸੀ, ਇਹ ਪ੍ਰੋਬਲਮ ਸਾਨੂੰ ਦੱਸੀ ਵੀ ਸੀ। ਸੋ ਸਾਡੇ ਮਹਿਕਮੇ ਵੱਲੋਂ ਵੀ ਟੀਮਾਂ ਅਸੀਂ ਬਣਾਈਆਂ ਸੀ, ਸਾਡੀ ਟੀਮ ਨੇ ਵੀ ਜਾ ਕੇ ਉੱਥੇ ਵਿਜ਼ਿਟ ਕੀਤਾ ਸੀ। ਸੋ ਇਹਦਾ ਬੇਸਿਕਲੀ ਜਿਹੜਾ ਕਾਰਨ ਹੈ, ਮੈਂ ਤੁਹਾਨੂੰ ਜਿਵੇਂ ਦੱਸਿਆ ਹੈ ਕਿ ਸਾਡੇ ਕੋਲ ਸਦਰਨ ਬਲੈਕ ਸਟ੍ਰੀਕ ਜਿਹੜਾ ਡਵਾਰਫ ਵਾਇਰਸ ਹੈ, ਉਹਦੇ ਕਰਕੇ ਹੈ। ਬਟ ਇਹਦੀ ਕਨਫਰਮੇਸ਼ਨ ਜਿਹੜੀ ਹੈ, ਉਹ ਅਸੀਂ ਆਪਣੀ ਨੇਕਡ ਆਈ ਦੇ ਨਾਲ ਨਹੀਂ ਕਹਿ ਸਕਦੇ ਕਿ ਜਿਹੜੀ ਇਹ ਜਿਹੜਾ ਵਾਧਾ ਸਾਡੇ ਕੋਲ ਰੁਕਿਆ ਹੋਇਆ ਹੈ ਜਾਂ ਜਿਹੜਾ ਆਪਣੇ ਕੋਲ ਪੌਦਾ ਜਿਹੜਾ ਵੱਧ ਨਹੀਂ ਰਿਹਾ, ਉਹਦਾ ਕਾਰਨ ਇਹ ਹੈ। ਅਸੀਂ ਕਿਸਾਨਾਂ ਨੂੰ ਟਾਈਮ ਟੂ ਟਾਈਮ ਅਸੀਂ ਐਡਵਾਈਜ਼ਰੀ ਉਹਨਾਂ ਨੂੰ ਜਾਰੀ ਕੀਤੀਆਂ ਹੋਈਆਂ। ਤੁਸੀਂ ਇਹ ਦੇਖੋ ਕਿ ਜਿਹੜੀ ਇਹ ਬੂਟਾ ਮਧਰਾ ਰਹਿ ਰਿਹਾ, ਇਹਦਾ ਕਾਰਨ ਬੇਸਿਕਲੀ ਕੀ ਹੈ। ਇੱਕਦਮ ਪੈਨਿਕ ਨਹੀਂ ਹੋਣਾ ਕਿ ਹਾਂਜੀ ਇਹ ਵਾਇਰਸ ਦੇ ਅਟੈਕ ਕਰਕੇ ਹੀ ਹੈ। ਸੋ ਪਹਿਲੇ ਤੁਸੀਂ ਰੂਲ ਆਊਟ ਕਰੋ ਕਿ ਕੋਈ ਇਹ ਬਿਮਾਰੀ ਹੋਰ ਤਾਂ ਨਹੀਂ ਹੈਗੀ। ਜਿਵੇਂ ਸਾਡੇ ਕੋਲ ਮੈਂ ਤੁਹਾਨੂੰ ਦੱਸਿਆ ਕਿ ਕਈ ਵਾਰ ਘਾਟ ਹੋਣ ਕਰਕੇ ਵੀ, ਕਿਸੇ ਤੱਤ ਦੀ ਘਾਟ ਹੋਣ ਕਰਕੇ ਵੀ ਬੂਟਾ ਮਧਰਾ ਹੋ ਜਾਂਦਾ ਹੈ। ਸੋ ਪਹਿਲੇ ਤੁਸੀਂ ਦੇਖੋ ਕਿ ਪਾਣੀ ਤੁਸੀਂ ਪ੍ਰੋਪਰ ਦੇ ਰਹੇ ਹੋ, ਤੁਸੀਂ ਯੂਰੀਆ ਪ੍ਰੋਪਰ ਪਾਇਆ, ਜੇ ਸਾਡੇ ਕੋਲ ਨਿਊਟਰੀਐਂਟਸ ਵੀ ਪ੍ਰੋਪਰ ਨਹੀਂ ਹੈ, ਅਸੀਂ ਪਾਣੀ ਵੀ ਨਹੀਂ ਪ੍ਰੋਪਰਲੀ ਲਾਇਆ, ਉਹਦੇ ਕਰਕੇ ਵੀ ਬੂਟਾ ਜਿਹੜਾ ਆ ਉਹ ਪੂਰੀ ਗਰੋਥ ਨਹੀਂ ਕਰਦਾ। ਸੋ ਪਹਿਲੇ ਆਪਾਂ ਇਹ ਜਿਹੜੇ ਤਿੰਨ ਚਾਰ ਕਾਰਨ ਨੇ, ਉਹਨਾਂ ਨੂੰ ਰੂਲ ਆਊਟ ਕਰ ਲੈਣਾ। ਸੋ ਅਸੀਂ ਕੇ ਵੀ ਕੇ ਦੇ ਥਰੂ ਸਾਇੰਟਿਸਟ ਨੂੰ ਕੰਟੈਕਟ ਕਰਕੇ ਤੁਹਾਡੇ ਸੈਂਪਲਸ ਜਿਹੜੇ ਨੇ ਉਹ ਲੈਣਗੇ, ਤਾਂ ਪੀ ਏ ਯੂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਭੇਜਣਗੇ, ਤਾਂ ਫਿਰ ਉੱਥੋਂ ਜਾ ਕੇ ਕਨਫਰਮ ਹੁੰਦਾ।
ਸੋ ਮਰਦਾ ਕੀ ਨਾ ਕਰਦਾ ਵਾਲੀ ਸਥਿਤੀ 'ਚ ਫਸੇ ਕਿਸਾਨਾਂ ਨੂੰ ਹੁਣ ਸਮਝ ਨਹੀਂ ਆ ਰਹੀ ਕਿ ਉਹ ਕੀ ਕਰਨ। ਲੋੜ ਹੈ ਖੇਤੀਬਾੜੀ ਵਿਭਾਗ ਸਮਾਂ ਰਹਿੰਦਿਆਂ ਕਿਸਾਨਾਂ ਨੂੰ ਇਸ ਮੁਸ਼ਕਲ ਘੜੀ 'ਚੋਂ ਕੱਢਣ ਤੇ ਇਸ ਦੇ ਲਈ ਲੋੜੀਂਦਾ ਕਦਮ ਚੁੱਕਣ, ਤਾਂ ਜੋ ਝੋਨੇ ਦੇ ਫਸਲੀ ਨੁਕਸਾਨ ਨੂੰ ਘੱਟ ਕੀਤਾ ਜਾ ਸਕੇ ਅਤੇ ਕਿਸਾਨਾਂ ਨੂੰ ਮਾਲੀ ਮਾਰ ਤੋਂ ਬਚਾਇਆ ਜਾ ਸਕੇ। PTC News ਲਈ ਪਠਾਨਕੋਟ ਤੋਂ ਮੁਕੇਸ਼ ਸੈਣੀ ਦੀ ਰਿਪੋਰਟ।